ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨ ਧਿਆ। ਸਾਰੇ ਜਥੇਦਾਰ ਸਰਬਾਨ ਦਾ ਸੰਤੂਸਾਰ ਦਾ ਜਿੰਨਾਂ ਨੇ ਇੱਥੇ ਸਾਰਿਆਂ ਨੂੰ ਸਟਾਮ ਕੀਤਾ ਹੈ। ਸਾਰੀਆਂ ਬੇਟੀਆਂ ਦਾ ਜਿੰਨਾਂ ਨੇ ਮਿਹਨਤ ਕਰਕੇ ਅੱਜ ਇੱਥੇ ਮੌੜਨ ਦੇ ਉੱਤੇ ਆ ਕੇ ਪੰਥ ਦੀ ਗੱਲ ਪੰਜਾਬ ਦੀ ਗੱਲ ਔਰ ਜਿਹੜਾ ਛਰੀਬਾ ਆਪਣਾ ਖੇਤ ਮਜ਼ਦੂਰ ਹੈ ਜ਼ਿਮੀਦਾਰ ਹੈ ਉਸੀ ਗੱਲ ਆਪਾਂ ਕਰ ਰਹੇ ਆ ਜਿੰਨਾ ਚਿਰ ਸਾਡਾ ਬਾਰਡਰ ਨਹੀਂ ਪੁੰਗਾ ਥੋੜੇ ਜੰਮੇ ਵੜਾਏ ਸਾਡੇ ਵਿੱਚ ਜੰਮ ਕਰੀਪੀ ਰਹੂਗੀ ਹੁਣ ਪੰਜਾਬ ਇੱਕ ਐਫਰਡਿਆ ਸੂਬਾ ਹੈ ਤੇ ਜਾਣ ਲੱਗਦਾ ਹਰਿਆਣਾ ਵੀ ਇਹੋ ਜਿਹਾ ਸੁਪਾ ਜਿੱਥੇ ਸਿੱਖ ਖੇਤੀ ਕਰਦੇ ਆਂ ਰਾਜਸਥਾਨ ਦੇ ਵਿੱਚ ਵੀ ਕਰਦੇ ਆਂ ਬੱਧਿਆ ਪ੍ਰਦੇਸ਼ ਯੂਪੀ ਦੇ ਵਿੱਚ ਵੀ ਕਰਦੇ ਆਂ ਤੇ ਜਿਹੜੀ ਹੁਣ ਜਿੰਸ ਮੰਡੀਆਂ ਦੇ ਵਿੱਚ ਆ ਰਹੀ ਹੈ ਇਹਦੀ ਜਿਹੜੀ ਬਕਾਇੀ ਹੋਊਗੀ ਇਹ ਫੇਰ ਦੂ ਦੂ ਜੇ ਗੋਦਾਮਾਂ ਦੇ ਵਿੱਚ ਭਿੱਜ ਜਾਊਗੀ ਜਿੱਥੇ ਢਲੂਗੀ ਸੜੂਗੀ ਖਰਾਬ ਹੋਊਗੀ ਫਨ ਜੇ ਆਪਣਾ ਬਾਰਡਰ ਹੋਣ ਪਾਕਿਸਤਾਨ ਦੇ ਨਾਲ ਖੁੱਲਦਾ ਤੇ ਇਸ ਜਿੰਸ ਦੀ ਕੀਮਤ ਇੱਥੇ 2400 ਰੁਪਏ ਤੋਂ ਘੱਟ ਮਿਲ ਰਹੀ ਹੈ ਹਨ ਹਰੇ ਤੋਂ ਲੋਹਰ ਸਰਵ ਅੰਨਾ ਸੋਨਾ ਮੀਜ ਹੈ ਇਹ ਸਟੋਰ ਸਾਡੇ ਨੇੜੇ ਵੀ ਪਾਕਿਸਤਾਨ ਦੀਆਂ ਮੰਡੀਆਂ ਉੱਥੇ ਜਾ ਕੇ ਜੇ बिकੂਗੀ ਇਹਦਾ ਭਾਅ 3400 ਰੁਪਏ ਪਰਟਰ ਹੋਗਾ ਜੀ ਦਾ ਮਤਲਬ ਹੈ ਜਿਹੜਾ ਸਾਡਾ ਕਿਸਾਨ ਕਿਸਾਨ ਮਜ਼ਦੂਰ ਇੱਕ ਕੁਇੰਟਲ ਆਪਣੀ ਕਣਕ ਵੇਚਦਾ ਮੌਸਮ ਨੂੰ 1000 ਰੁਪਏ ਦਾ ਘਾਟਾ ਪੈ ਰਿਹਾ ਇਹ ਬੜੇ ਅਫਸੋਸ ਦੀ ਗੱਲ ਹੈ ਤੇ ਸਾਰੀ ਕਣਕ ਨੇ ਗੋਦਾਮਾਂ ਦੇ ਵਿੱਚ ਜਾਣਾ ਤੇ ਜੇ ਅਸੀਂ ਪਾਕਿਸਤਾਨ ਸੈਂਟਰਲ ਏਸ਼ੀਆ ਉਸ ਬਕਸਤਾਨ ਇਹਨਾਂ ਮਣਖਾ ਦੇ ਵਿੱਚ ਭੇਜੀਏ ਸੇਫੇ ਕਣਕ ਗਰਦਮਾਂ ਦੇ ਵਿੱਚ ਸੜੂਗੀ ਨਹੀਂ ਖਰਾਬ ਨਹੀਂ ਹੋਊਗੀ ਇਹ ਸਿੱਧੀ ਕਣਕ ਦਾ ਆਟਾ ਬਣੂਗਾ ਆਟੇ ਦੇ ਪੇੜੇ ਬਣਨਗੇ ਬੇੜੇ ਦੀ ਰੋਟੀ ਬਣੂਗੀ ਐਸ ਕਨਕਨੇ ਐਸਟਰਾ ਆਪਣੀ ਮਨੁੱਖਤਾ ਦੀ ਫਾਇਦਾ ਦੇ ਲਈ ਖੱਪਟ ਹੋਣਾ ਹੈ ਜੇਤਾ ਇਸੇ ਕਨਕਨੇ ਬਹੁਤ ਖਰਾਬ ਹੋਣਾ ਚੋਰਾਂ ਠੱਗਾਂ ਨੇ ਵੇਚਣੀ ਹੈ ਔਰ ਵੇਂਜਨਾਰ ਇਸ ਨੇ ਖਰਾਬ ਹੋਣਾ ਸੁਸਰੀ ਪੈਣੀ ਐ ਚੂਹੇ ਨੇ ਖਾਣਾ ਪਰ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਐ ਇਹ ਕਹਿੰਦੀ ਐ ਤੇ ਇਹਦਾ ਖਾਤਮਾ ਸੁਸਣ ਵੀ ਖਾ ਜਾਣ ਚੂਹੇ ਵੀ ਖਾ ਜਾਣ ਚੋਰ ਵੀ ਲੁੱਟ ਕੇ ਲੈ ਜਾਣ ਪਰ ਮਨੁੱਖ ਤੇ ਮੌਤ ਦੇ ਵਿੱਚ ਨਾ ਪਵੇ ਜੋ ਕਰਕੇ ਉਹ ਮਨੋੱਖ ਮੁਸਲਮਾਨ ਹੈ ਇਹ ਸਾਰੇ ਪੁਲਸੀ ਹਿੱਦਤਵਾਦੀ ਹੈ ਅੱਜ ਜੇ ਬਾਰਡਰ ਫੰਦਾ ਤੇ ਤੁਹਾਨੂੰ ਮੈਂ ਦੱਸਦੇ ਇਸ ਦੇਸ਼ ਦੀ ਜੀਜੀਪੀ 1% ਉੱਤੇ ਜਾਊਗੀ ਤੇ 60 ਤੋਂ 70 ਲੱਖ ਬੇਰੁਜ਼ਗਾਰੀ ਖਤਮ ਹੋਊਗੀ ਤੁਹਾਨੂੰ ਕੋਈ ਨੌਜਵਾਨ ਉਹ ਕੀ ਚਿੱਟਾ ਬੇਸ਼ਦਾ ਨਹੀਂ ਨਜ਼ਰ ਆਉਂਗਾ ਉਹ ਆਪਣੇ ਕੰਮ ਤੇ ਧੰਦੇ ਤੇ ਲੱਗਿਆ ਹੋਊਗਾ ਉਹਦੇ ਕੋਲੇ ਨੌਕਰੀਆਂ ਹੋਣਗੀਆਂ ਉਹਦੇ ਕੋਲੇ ਪੈਸਾ ਹੋਊਗਾ ਉਹਨੂੰ ਕੀ ਲੋੜ ਹੋਊਗੀ कद सम बेचने चिट्टा बेचने कोचने बीजेपी आर एस एसकार सिख के खिलाफ है इस करके सारा ढांचा इना ने रचाया हो अज सुप्रीम कोर्ट का ਕੌਣ ਕਬੋਰ ਦਾ ਫੈਸਲਾ ਹੋ ਰਿਹਾ ਹੈ ਜਿਹੜੀਆਂ ਹਿੰਦੂਆਂ ਦੀਆਂ ਸੰਸਥਾ ਹੈਗੀਆਂ ਉਹਨਾਂ ਦੇ ਵਿੱਚ ਮੁਸਲਮਾਨ ਪਾਉਂਗੇ ਸਭ ਵੇਰਾ ਮਤਲਬ ਆ ਕਿ ਇਹ ਮਤਸਵੀ ਸਰਕਾਰ ਜਿਸ ਨੇ ਆਪਣਾ ਬੇੜਾ ਬਿਠਾਉਣਾ ਤੇ ਨਾਲ ਸਾਡਾ ਬੇੜਾ ਇਹ ਵਸ਼ ਬਿਠਾਉਣ ਦੇ ਪਰ ਅਸੀਂ ਤਖੜੇ ਬਣੀਏ ਇਕਤਾ ਕਰੀਏ ਕਿਸਾਨ ਯੂਨੀਅਨਾਂ ਨੂੰ ਮੈਂ ਬੜੀ ਵਾਰੀ ਕਿਹਾ ਇਹ ਪਾਈ ਜਿਹੜਾ ਸਿਆਣਾ ਜਰਨੈਲ ਹੁੰਦਾ ਜੇ ਉਹਦਾ ਮੋਰਚਾ ਕਿਤੇ ਫੇਲ ਹੋ ਜਾਏ ਉਹ ਨਾ ਮਾਰੋ ਖਲਬਦਾ ਸੋਢੇ ਉਹਨਾਂ ਨੇ ਨਹੀਂ ਕੀਤਾ ਮੇਰਾ ਆਪਣੇ ਘਰ ਦਾ ਬਾਗਾ ਬਾਰਡਰ ਸੁਲੇਮਾਨ ਕੀ ਵੀ ਕਰ ਦਾਂਗੇ ਅਸਾਂ ਦੀ ਬਣਾ ਵੀ ਕਰ ਦਾਂਗੇ ਔਰ ਸਾਰੀ ਦੁਨੀਆ ਦੇ ਵਿੱਚ ਅਸੀਂ ਆਵਾਜ਼ ਠਾਵਾਂਗੇ ਕਿ ਸਾਡਾ ਖਾਤਮਾ ਕੀਤਾ ਜਾਂਦਾ ਹੈ ਇੱਥੇ ਟਰੈਕਟਰ ਬਣ ਜੇ ਹੈ ਕਮੈਨਾਂ ਬਣ ਜੇ ਖੇਤੀਬਾੜੀ ਦਾ ਸੁਆਣ ਬਣਦਾ ਹੈ ਔਰ ਪਹਿਲਾ ਦਿੱਲੀ ਜਾਂਦਾ ਫਿਰ ਅੰਮ੍ਰਿਤਸਰ ਜਾਂਦਾ ਫਿਰ ਕਰਾਚੀ ਆਉਂਦਾ ਫਿਰ ਜਿੱਥੇ ਆਪਾਂ ਖੜੇ ਆ ਇੱਥੋਂ 8-9 ਮੀਲ ਬਾਰਡਰ ਤੇ ਇੱਥੇ ਆ ਜਾਂਦਾ ਇੱਥੋਂ ਦਾ ਮਾਲ ਬਣਿਆ ਇੱਥੇ ਵਾਪਸ ਸਾਡੇ ਬਾਰਡਰ ਤੇ ਉੱਤੇ ਆਉਂਦਾ ਇਹਦਾ ਕੀ ਮਤਲਬ ਹੈ ਵੀ ਸਾਨੂੰ ਖਰਾਬ ਕਰਨਾ ਸਾਡੇ ਵਪਾਰੀ ਐ ਸਾਡੇ ਮਸ਼ੀਨ ਵਾਲੇ ਬਰੌਣ ਵਾਲੇ ਵੱਡੇ-ਵੱਡੇ ਉਹਦੇ ਇਥੇ ਇੰਜੀਨੀਅਰ ਐ ਮਾਲਕ ਨੇ ਸਾਰਿਆਂ ਨੂੰ ਤੰਗ ਕੀਤਾ ਹੋਇਆ ਜੀ ਅਸੀਂ ਘੱਟ ਗਿੰਚੀਆਂ ਨੂੰ ਰਹਿਣ ਦੀ ਜਗ੍ਹਾ ਅਬ ਬਾਟਵੇਂ ਜਿੱਥੇ ਇਨਜਾਬ ਲਾਥੇ ਕਿਉਂ ਪਾਕਿਸਤਾਨ ਤੋਂ ਕਿਵੇਂ ਪਤਾ ਲੱਗਿਆ ਕਿ ਉੱਥੋਂ ਕਿੰਨਾ ਬਰੂਦ ਆਇਆ ਹੁਣ ਸਾਡੇ ਸਾਰਿਆਂ ਦੇ ਤਨਕਾਤ ਪਾਕਿਸਤਾਨ ਦੇ ਨਾਲ ਕਿਹੜਾ ਸਿੱਖ ਹੈ ਜਿਹਦੇ ਤਨਕਾਤ ਨਹੀਂ ਹੈ ਉਹ ਸਾਡੀ ਧਰਤੀ ਹੈ ਸਾਰੋਥ ਗਾਂਧੀ ਜਰੂਰ ਜਿਹੜੀ ਤੇ ਗਰੇਜ ਨੇ ਬੇ ਦਖਲ ਕੀਤਾ ਹੋਇਆ ਤੇ ਜਿਹੜਾ ਬੰਦਾ ਕੀ ਆਪਣੀ ਜੰਮ ਵਾਲੀ ਧਰਤੀ ਦੇ ਨਾਲ ਪਿਆਰ ਦਾ ਰੱਖੇ ਕਿ ਬਾਜਵੇਂ ਵੀ ਪਾਕਿਸਤਾਨੀ ਹੈਗੇ ਹੈ ਵੈ ਵੀ ਪਾਕਿਸਤਾਨੀ ਹੈਗਾ ਤੇ ਜੁੜੇ ਸਰਦੀਆਂ ਦੇ ਵਿੱਚ ਰੂਸ ਤੋਂ ਚੀਨ ਤੋਂ ਪਰਿੰਦੇ ਆਉਂਦੇ ਐ ਬਖਤਾਉਂਦੇ ਐ ਆ ਹੁਣ ਇਸ ਮਹੀਨੇ ਤੋਂ ਪਹਿਲਾਂ ਗਰਮੀਆਂ ਦੀ ਰੁੱਤ ਤੋਂ ਹੁਣ ਤੋਂ ਵਾਪਸ ਆਪਣੇ ਘਰ ਚਲੇ ਜਾਂਦੇ ਐ ਰੂਸ ਤੇ ਚੀਨ ਦੇਸੀ ਕਿਉਂ ਨਹੀਂ ਆਪਣੇ ਘਰ ਵਾਪਸ ਜਾ ਸਕਦੇ ਇਹ ਬਹੁਤ ਭਾਰੇ 1947 ਦੇ ਵਿੱਚ ਜਿਹੜੇ ਸਾਡੇ ਵੱਡੇ-ਵੱਡੇ ਸਲਾਹਕਰਣ ਵਾਲੇ ਬੰਤੇ ਸੀਗੇ ਉਹਨਾਂ ਨੇ ਪੰਜਾਬ ਨੂੰ ਤੋੜ ਦਿੱਤਾ ਤੋੜਨ ਦਾ ਮਤਲਬ ਕੀ ਹੈ ਕਿ ਸਿੱਖ ਜਿਹੜੇ ਖੇਤਰੀ ਬਾੜੀ ਦੇ ਮਾਹਰ ਐ ਉਹ ਅੱਜ ਪਾਕਿਸਤਾਨ ਦੇ ਵਿੱਚ ਨਹੀਂ ਐ ਉਹ ਅੱਜ ਪੰਜਾਬ ਹਰਿਆਣਾ ਯੂਪੀ ਬੱਧਿਆ ਪ੍ਰਦੇਸ਼ ਦੇ ਵਿੱਚ ਤਰਾਈ ਦੇ ਵਿੱਚ ਐ ਜਿੱਥੇ ਮਣੀ ਮੂਹ ਹਜ਼ਾਰਾਂ ਲੱਖਾਂ ਕਰਨ ਸਾਨੂੰ ਗੰਦੇ ਆ ਮੈਂ ਇੱਕ ਮਸਾਫੀ ਗਿਆ ਸੀਗਾ ਪਾਕਿਸਤਾਨ ਤੇ ਮੈਂ ਹੈਰਾਨ ਹੋ ਗਿਆ ਕੰਖਾਂ ਜਿਵੇਂ ਅਜ ਪੱਖੀਆਂ ਹੋਈਆਂ ਇਸ ਤਰ੍ਹਾਂ ਉੱਥੇ ਪੱਖੀਆਂ ਸਿਕੀਆਂ ਪਰ ਸਾਥ ਸਿੰਘ ਜੀ ਉਹ ਇੱਕ ਸਾਰ ਨਹੀਂ ਸੀ ਗੋਤਿਆਂ ਦੇ ਵਿੱਚ ਗੁੱਲੀ ਡੰਡਾ ਸੀ ਹੁਣ ਜੇ ਗੁੱਲੀ ਡੰਡਾ ਕੱਟ ਤੋਂ ਜ਼ਿਆਦਾ ਹੋਏ ਫਿਰ ਸਵਾਦ ਕਰਨ ਕੋਣੀ ਐ ਇਹ ਸਾਰਾ ਘਾਟਾ ਪਾਕਿਸਤਾਨ ਨੂੰ ਪਿਆ ਜਿੰਨਾ ਨੇ ਸਿੱਖ ਬਾਹਰ ਕੱਢ ਤੇ ਗਾਂਧੀ ਜੀ ਦੇ ਨਹੀਂ ਉਤੇ ਹਕਮਦੇਵ ਉਤੇ ਅਜੇ ਵੀ ਆਪਾਂ ਨੂੰ ਅਕਲ ਹੋਣੀ ਚਾਹੀਦੀ ਹੈ ਕਿ ਜੇ ਪਰ ਬਾਣੂਆ ہتھیار ਮੋਤੀ ਤੇ ਮਿੱਤ ਸਾਹ ਕਹਿੰਦੇ ਆ ਕਿ ਗਜਰਾਤ ਦੇ ਵਿੱਚ ਨਾ ਡਿਗੇ ਕਿ ਇਹ ਨਾ ਪਾਕਿਸਤਾਨ ਪੰਜਾਬ ਨਾ ਇੰਡੀਆ ਪੰਜਾਬ ਦੇ ਵਿੱਚ ਜਿਗੇ ਸਾਡੀ ਵਿਰਾਸਤ ਖਤਮ ਹੋ ਜੀ ਹੈ ਸਾਡੀ ਮਨੁੱਖਤਾ ਖਤਮ ਹੁੰਦੀ ਹੈ ਜਿੰਨਾ ਪਿਆਰ ਇਹਨਾਂ ਨੂੰ ਗੁਜਰਾਤੀਆਂ ਨਾਲ ਹੈ ਉਨਾ ਹੀ ਪਿਆਰ ਸਾਡਾ ਪੰਜਾਬੀਆਂ ਦੇ ਨਾਲ ਹੈ ਜੇ ਸਭ ਕੋਈ ਵੀ ਮਜਬੂ ਹੈ ਜਿਹੜੀ ਕਾਂਗੜਾ ਦੀ ਚਾਹ ਬਣਦੀ ਹੈ ਉਗਦੀ ਹੈ ਪੈਦਾ ਹੁੰਦੀ ਹੈ ਇਹ ਸਾਰੇ ਅੰਬਰ ਸਭ ਤੋਂ ਅਫਗਾਨਿਸਤਾਨ ਜਾਇ ਕਰਦੇ ਸੀ ਇੱਥੇ ਰੋਕ ਲਾਉਂਦੇ ਹਿੰਦੂਵਾ ਨਹੀਂ ਉਹ ਵੀ ਖਤਮ ਕਰ ਦਿੱਤਾ ਹੈਗਾ ਸਾਰੇ ਪਾਸੇ ਸਾਨੂੰ ਹਨੇਰ ਦੇਖਦਾ ਨਹੀਂ ਕਦੇ ਦੇਖਦਾ ਹੀ ਨਹੀਂ ਇੰਦਾ ਬੁਰਾ ਹਾਲ ਇਹ ਹਿੰਦੂਪਾ ਨੇ ਆਪਣੇ ਵੱਜਬ ਦੇ ਕਰਕੇ ਸਾਡੇ ਉੱਤੇ ਕੀਤਾ ਇਹ ਬਾਰਡਰ ਖੁੱਲੂਗਾ ਨੌਕਰੀਆਂ ਪੈਦਾ ਹੋਣਗੀਆਂ 70 ਲੱਖ ਫਿਰ ਸਮਗਲਿਕ ਲਈ ਕਿਹੜਾ ਤਿਆਰ ਹੋਊਗਾ ਕੋਈ ਵੀ ਨਹੀਂ ਇਹਦੇ ਨਾਲ ਨਾਲ ਇਹ ਭਗਵਾਨ ਸਾਹਿਬ ਦੀ ਅਕਲ ਚੱਲੂਗੀ ਗਾਵੇ ਵਿੱਚ ਸ਼ਾਦੀ ਨਾ ਮੋਦੀ ਜੀ ਜਿਹਨੇ ਪਵਾੜੇ ਦੀ ਜੜ ਨਹੀਂ ਇਹਨਾਂ ਨੂੰ ਅਮੰਨੀ ਸਮਝਦਾ ਇਨਸਰਾਫ ਕੱਟwent ਤੇ ਮੁਸਲਮਾਨਾਂ ਦੇ ਬੈਰ ਕੱਢਣ ਨੂੰ ਆਏ ਹੋਏ ਆ ਹੋਰ ਇਨਸਾਨ ਦਾ ਜੂਲ ਦਾ ਰਾਜ ਕਰਨ ਦਾ ਮਕਸਦ ਹੀ ਹੈ ਜੀ ਕਾ ਜੇਸ ਮਗਲੀ ਕੱਟੂਗੀ ਪਿਆਰ ਵਧੂਗਾ ਪਿਆਰ ਵਧਣ ਦੇ ਨਾਲ ਹਿੰਦੂ ਤੇ ਮੁਸਲਮਾਨ ਦੀ ਜਈ ਦੁਸ਼ਮਣੀ ਹੈ ਉਹ ਕੱਟੂਗੀ ਕਿਉਂ ਕਰਕੇ ਵਪਾਰ ਚੱਲ ਪੈਣਾ ਹੈ ਹਨੋ ਜਿਹੜਾ ਹਿੰਦੂ ਪੁੱਛਦਾ ਕਹਿੰਦਾ ਕਿ ਜੇ ਬਾਰਡਰ ਖੋਲਤਾ ਤਾਂ ਇਹ ਟੈਨਰਿਜ਼ਮ ਆ ਜੂਗੀ ਗਾਜੀ ਟੈਨਰਿਜ਼ਮ ਆਊਗੀ ਸਾਡਾ ਭਰਾ ਹਿੰਦੂ ਪਾਠ ਕਰਦਾ ਪੂਜਾ ਕਰਦਾ ਗਾਜੀ ਪੂਜਾ ਕਰਦਾ ਕੈਸੇ ਦੀ ਪੂਜਾ ਕਰਦਾ ਪੈਸੇ ਦੀ ਕੋਲਚ ਪੂਟਾ ਕਰਦਾ ਤੇ ਫਿਰ ਕਲਸਾ ਹੋਗਾ ਤੇ ਇਹਨਾਂ ਨੇ ਦਵਾਈਗੀ ਕੰਪਨੀਆਂ ਕਰਨਾ ਨਾ ਨੌਸਾਨਾ ਦੇ ਲਈ ਵਪਾਰ ਕਰਨ ਦੇ ਨਹੀਂ ਕਰਤਾਂ ਦੀ ਡ੍ਰਾਈਵਰੀ ਕਰਨ ਦੇ ਨਹੀਂ ਅਤਕੁਰ ਸਾਨੂੰ ਰੋਗਾ ਇਹ ਸਭਿਆਚਾਰਕ ਤੌਰ ਦੇ ਤੇ ਬੇਲੇ ਲੱਗਿਆ ਕਰਨਗੇ ਜਿਹੜੇ ਅਸੀਂ ਆਪਣਾ ਵਿਰਸਾ ਜੀ ਰਾਂਗੇ ਤੇ ਸਾਰਿਆਂ ਦਾ ਭੁੱਲ ਗਏ ਆ ਉਹ ਮਰ ਪਸਾਊਗਾ ਸਾਡੇ ਬੱਚੇ ਪਾਕਿਸਤਾਨ ਲਾਹੌਰ ਦੀ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਜਾਣਗੇ ਉਹਨਾਂ ਦੇ ਇੱਧਰ ਆਉਣਗੇ ਪਿਆਰ ਬਧੂਗਾ ਫਿਰ ਸਾਡੇ ਗੁਰਦੁਆਰਾ ਸਾਹਿਬ ਹੈ ਰੋਜ਼ ਨਿਤ ਕਰਦਾਸ ਕਰਦੇ ਨੇ ਜਿਹੜੇ ਗੁਰਦੁਆਰੇ ਪਾਕਿਸਤਾਨ ਦੇ ਵਿੱਚ ਰਹਿੰਗੇ ਉਹਨਾਂ ਦੇ ਦਰਸ਼ਨ ਕਰਦਾਰ ਹੋਣ ਜੇ ਦਰਸ਼ਨ ਹੋਣਗੇ ਗੁਰੂ ਸਾਹਿਬ ਪਿਆਰ ਬਤਾਉਂਦੇ ਹੈ ਨਫ਼ਰਤ ਨਹੀਂ ਬਤਾਉਂਦੇ ਜਿੰਨ ਪ੍ਰੇਮ ਕੀਆ ਐਨ ਹੀ

ਇਹ ਹਰ ਕਿਤੇ ਵਿੱਚ ਮੁਸਲਮਾਨ ਉਹਨਾਂ ਜਿਹੜਾ ਵਿਆਪਾਰ ਸਰਦੀਆਂ ਪਾਕਿਸਤਾਨ ਛੋਈਆਂ ਜਿੰਨਿਆ ਰੁਪਇਆ ਬੀਜੇ ਲੈਣ ਦਾ ਲੈ ਕੇ ਜਾਂਦਾ ਕਈਆਂ ਦੇ ਕੰਮ ਕਰਉਂਦਾ ਕਿਉਂ ਕਰਕੇ ਜਿਹੜੇ ਪਾਕਿਸਤਾਨ ਤੋਂ ਉਹਨਾਂ ਦੇ ਰਿਸ਼ਤੇ ਦਾ ਰਹਦੇ ਆਂ ਉਹ ਤਾਂ ਉਹ ਥੋ ਭਾਗੇ ਤੋਂ ਲੈ ਕੇ ਦਿੱਲੀ ਜਾ ਕੇ ਲਾ ਦਿੰਦੇ ਆਂ ਟ੍ਰੇਨਡਰ ਨੂੰ ਤੇ ਹਰੇਕ ਨੂੰ ਵੀ ਲੋਗੇ ਇੰਨਾ ਖਰਚਾ ਮੁਸਲਮਾਨਾਂ ਤੇ ਪਾ ਦਿੰਦੇ ਐ ਕਿ ਦਿੱਲੀ ਦੇ ਵਿੱਚ ਹੋਟਲ ਦਾ ਖਰਚਾ ਹੋਰ ਖਰਚਾ ਫੇਰੋਂ ਵਾਪਸ ਫੇਰ ਕੋਸਲੇ ਲੈ ਕੇ ਆਉਂਦੇ ਐ ਬੈਂਟਰੀ ਦਾ ਖਰਚਾ ਤਾਂ ਟੁੱਟੂਗਾ ਇਹ ਜੇ ਕੋਈ ਅਜੇ ਵੀ ਬਾਟਨ ਨੂੰ ਮੁੰਮੇ ਤੇ ਹਥਿਆਰ ਰਹਿਣਗੇ ਜੇ ਹੈ ਨਹੀਂਗੇ ਉਦੋਂ ਫੇਰ ਜਿ ਸੁਣਾ ਹਾਂਗੀ ਤੇ ਇਥੇ ਅਵਲ ਪੈਦਾ ਹੋਊਗਾ ਸੋਇਲ ਸਾਰੀਆਂ ਚੀਜ਼ਾਂ ਆਪਾਂ ਦੇਖੀਏ ਕਿ ਸਾਡੇ ਨਾਲ ਕਿਹੜਾ ਕਾਠਾ ਪੈ ਰਿਹਾ ਤੇ ਮੈਂ ਬੇਨਤੀ ਕਿਸਾਨ ਯੂਨੀਅਨ ਨੂੰ ਇਹ ਕਰੂਗਾ ਜੇ ਸਾਡੀ ਗੱਲ ਮੰਨਣਗੇ ਅਸੀਂ ਅਗਲੇ ਮਹੀਨੇ ਸੜੀ ਵਾਲੇ ਵੀ ਇਹੋ ਜਿਹਾ ਕੱਟ ਕਰਾਂਗੇ ਉੱਥੇ ਆ ਜਾਣ ਜੇ ਉੱਥੇ ਉਹਨਾਂ ਨੇ ਸਾਨੂੰ ਲੰਡੀ ਚੂਈ ਦੇਣੀ ਹੈ ਤੇ ਫੇਰ ਅਸੀਂ ਸੁਲੇਕਾਂ ਤੇ ਵੀ ਕਰਾਂਗੇ ਇਹ ਦੇ ਨਾਮ ਤੁਹਾਡੀ ਬਦਨਾਮੀ ਹੋ ਕਿ ਜਿਹੜੀ ਪਾਰਟੀ ਵਪਾਰ ਵਧਾਉਣਾ ਚਾਹਦੀ